ਠੀਕ ਹੈ, ਇੱਕ ਕੰਟਰੋਲ ਰੱਖੀਂ, ਮੇਰੀ ਗੱਲ ਧਿਆਨ ਨਾਲ ਰੱਖ ਮੰਨੀਂ ਵੀ ਜਿਹੜੇ ਸਿਆਣੇ ਬੰਦੇ ਆ ਉਹਨਾਂ ਨੂੰ ਕਹਿ ਕੇ ਆਈਂ ਸਪੈਸ਼ਲ ਵੀ ਭਾਈ ਤੁਸੀਂ ਚੱਲਿਓ ਪੈਲਸ ਚ ਨਾਲ ਮੂਹਰੇ, ਭਾਈ ਤੁਸੀਂ ਸਾਂਭਿਓ ਕੰਮ।
ਉਹ ਚੱਲੀਏ, ਅੱਜ ਢਵਾਲੀ ਪਾਣੀ ਲਾਈ ਜਾਂਦਾ।
ਆ ਜਾ, ਚੱਲ ਵੜਦੇ ਆ।
ਖੇਤ ਬੈਠਾ ਉਹ ਤੋਂ ਲੈਨੇ ਆ ਰਾਏ ਵਿਆਹ ਵਾਸਤੇ।
ਅੱਜ ਉੱਥੇ ਨਾਲੇ ਵਿਹਲਾ ਉੱਥੇ ਨਾਲੇ ਸਭ ਵਧੀਆ ਰਾਏ ਦੂਗਾ।
ਉਹ ਕਿਵੇਂ ਅੱਜ ਹੰਸਾਂ ਦੀ ਜੋੜੀ ਖੇਤ ਹੀ ਆ ਗਈ?
ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ।
ਹਾਂ, ਬਹਿ ਜਾਓ, ਆ ਜਾਓ।
ਕਿਵੇਂ ਹੋ?
ਬਾਹਲੇ ਵਧੀਆ।
ਠੀਕ ਆ ਘਰ ਪਰਿਵਾਰ?
ਖੇਤਾਂ 'ਚ ਤਾਂ ਤੈਨੂੰ ਪਤਾ ਮਾਹੌਲ ਹੀ ਇੱਕ ਨੰਬਰ ਹੁੰਦਾ।
ਪਾਣੀ ਛੱਡਿਆ ਵਾ?
ਹੈਂ? ਪਾਣੀ ਛੱਡਿਆ ਹੋਇਆ ਸੀਗਾ, ਇੱਥੇ ਬੈਠੇ ਸੀਗੇ, ਪਾਣੀ ਚੱਲੀ ਜਾਂਦਾ ਗਾ।
ਅੱਛਾ।
ਤੇ ਹੋਰ ਕਿਵੇਂ ਮਾਰਿਆ ਗੇੜਾ?
ਬਸ ਗੇੜਾ ਤਾਂ ਰਾਏ ਲੈਣੀ ਸੀ ਤੁਹਾਡੀ।
ਰਾਏ ਤਾਂ ਦੱਸੋ, ਆਪਾਂ ਰਾਏ ਤਾਂ ਚਾਰ ਭਾਈਆਂ ਦੀ ਅੱਛਾ, ਵਿਆਹ ਆ ਗਿਆ।
ਵਿਆਹ ਆ ਗਿਆ ਨਾ, ਤੁਹਾਨੂੰ ਪਤਾ ਨਹੀਂ?
ਹਾਂ।
ਫਿਰ ਤਾਂ ਵਧਾਈਆਂ ਭਾਈ।
ਵਧਾਈਆਂ ਜੀ, ਵਧਾਈਆਂ।
ਉਹਦੇ ਵਾਸਤੇ
ਪਰ ਵਿਆਹ ਦੀ ਤਾਂ ਖੁਸ਼ੀ ਹੁੰਦੀ ਆ, ਤੂੰ ਉਦਾਸ ਜਿਹਾ ਹੋਇਆ ਬੈਠਾ।
ਓਏ ਆਏਂ ਨਹੀਂ ਮਾਸਟਰ।
ਹਾਂ।
ਮੰਨ ਲਾ ਹੁਣ ਜਿਹਦਾ ਕੋਈ ਵੀ ਵਿਆਹ ਆਉਂਦਾ, ਵਿਆਹ 'ਚ ਲੜਾਈ ਬਹੁਤ ਜ਼ਿਆਦਾ ਹੁੰਦੀ ਆ।
ਉਹ ਐ ਫੁੱਫੜ ਮਾਮੇ ਮੂਮੇ ਤਾਂ ਰੁੱਸਦੇ ਹੀ ਹੁੰਦੇ ਆ।
ਆਪਾਂ ਨੂੰ ਆਏਂ ਆ ਬਈ ਕੋਈ ਉਹੇ ਜਿਹੇ ਨੂੰ।
ਫੁੱਫੜ ਦਾ ਦੇਖ ਕਹਿੰਦਿਆਂ ਦਾ ਮੂੰਹ ਭਰਿਆ ਹੁੰਦਾ। ਉਹ ਫੁੱਫੜ ਹੋ ਗਿਆ, ਪ੍ਰਾਹੁਣਾ ਧਰਾਉਣਾ ਹੋ ਗਿਆ, ਪ੍ਰਾਹੁਣਾ ਕੀ ਹੋਇਆ ਜੇ ਰੁੱਸੇ ਹੀ ਨਾ।
ਹਾਂ।
ਇਹ ਤਾਂ ਮਾੜਾ ਮੋਟਾ ਚੱਲਦਾ ਹੀ ਹੁੰਦਾ।
ਨਹੀਂ, ਆਏਂ ਆ ਫਿਰ ਆਪਾਂ ਉਹੇ ਜਿਹਾ ਬਈ ਪਹਿਲਾਂ ਹੀ ਉਹਦਾ ਹੱਲ ਲੱਭ ਲਈਏ।
ਕਿਉਂ ਕੋਈ ਮਾੜੀ ਮੋਟੀ ਉਨੀ ਉਹਦਾ ਇੱਕ ਹੱਲ ਹੈਗਾ ਭਰਾਵਾ, ਇਹ ਹੱਲ ਇਹ ਆ, ਲੜਾਈ ਊਂ ਨਹੀਂ ਹੁੰਦੀ।
ਹਾਂ।
ਹੁਣ ਕਈ ਬੰਦਿਆਂ ਨੂੰ ਮੇਰੀ ਗੱਲ ਲੱਗੂ ਬੁਰੀ।
ਹਾਂ।
ਗੱਲ ਕੀ ਆ ਵੀ ਜਿਹੜੀ ਅੱਜ ਨਾ ਵਿਆਹਾਂ ਦੇ ਵਿੱਚ ਮੈਂ ਇੱਕ ਗੱਲ ਨੋਟ ਕਰਦਾ ਆਉਣਾ ਵੀ ਜਿਹੜਾ ਆਪਣੇ ਬਜ਼ੁਰਗ ਆ ਨਾ, ਅੱਗੇ ਬਰਾਤ ਕਬੀਲਦਾਰ ਬੰਦੇ ਜਾਂਦੇ ਸੀ।
ਠੀਕ ਆ।
ਇਹ ਗੱਲ ਤੁਸੀਂ ਨੋਟ ਕਰਿਓ, ਜਦੋਂ ਆਪਾਂ ਛੋਟੇ ਛੋਟੇ ਸੀ, ਆਪਣੇ ਪਿਓ ਦਾਦੇ ਬਰਾਤ ਜਾਂਦੇ ਸੀਗੇ। ਆਪਾਂ ਕਹਿੰਦੇ ਸੀ ਨਾ ਚੰਗੀ ਜੁੱਤੀ ਲਿਆਉਣੀ ਵੀ ਬਰਾਤ ਜਾਣਾ ਭਾਈ ਫਲਾਨੇ ਦਿਨ, ਫਲਾਨੇ ਦੇ ਜਾਣਾ।
ਹਾਂ।
ਜਾਂਦੇ ਸੀ ਨਾ, ਦਾਦਾ ਜਾਂਦਾ ਸੀ ਵੱਧੋ ਵੱਧ, ਪਿਓ ਤੋਂ ਪਹਿਲਾਂ ਦਾਦਾ ਜਾਂਦਾ ਸੀ। ਆਪਾਂ ਛੋਟੇ ਹੁੰਦੇ ਦੇਖਦੇ ਸੀ।
ਉਹ ਤਾਂਹੀਓ ਆਂਹਦੇ ਹੁੰਦੇ ਵੀ ਟਰੰਕ 'ਚ ਪਾ ਕੇ ਲੈ ਗਏ ਸੀ।
ਹਾਂ, ਹੁਣ ਗੱਲ ਕੀ ਹੋਈ, ਹੁਣ ਕੰਮ ਹੋ ਗਿਆ ਉਲਟ। ਪਿਓ ਤੇ ਦਾਦਾ ਤਾਂ ਘਰੇ ਹੁੰਦੇ ਆ, ਉਹਨੂੰ ਤਾਂ ਕਹਿਣਗੇ ਮਾਲ ਡੰਗਰ ਸਾਂਭੀਂ।
ਹਾਂ।
ਠੀਕ ਹੈ, ਅਸੀਂ ਜਾਂਦੇ ਆ ਬਰਾਤ। ਨਿਆਣੀ ਮੱਤ ਹੁੰਦੀ ਆ, ਸੋਹਰ ਮੱਤ। ਕਸੋਰ ਮੱਤ ਦਾ ਕੀ ਹੁੰਦਾ? ਕਸੋਰ ਮੱਤ 'ਚ ਹੁੰਦਾ ਹਰਖ।
ਹਾਂ।
ਜਿਹੜੀ ਉਮਰ ਹੁੰਦੀ ਆ ਨਿਆਣੀ, ਇਹਦੇ 'ਚ ਬੰਦਾ ਦਿਲ ਤੋਂ ਕੰਮ ਲੈਂਦਾ, ਦਿਮਾਗ ਤੋਂ ਨਹੀਂ ਕੰਮ ਲੈਂਦਾ।
ਲੜਾਈ ਦਾ ਵੱਡਾ ਕਾਰਨ ਇਹੀ।
ਮਾੜੀ ਜਿਹੀ ਕਿਸੇ ਨੇ ਉਨੀ ਇੱਕੀ ਕਹਿ ਤੀ, ਨਾਲ ਦੀ ਨਾਲ ਤੂੰ ਤੂੰ ਮੈਂ ਮੈਂ। ਜਿਹੜਾ ਸਿਆਣਾ ਉਮਰ ਆ, ਜਿਵੇਂ ਅੱਗੇ ਆਪਣੇ ਪਿਓ ਦਾਦੇ ਜਾਂਦੇ ਸੀ, ਉਹ ਸੋਚਦੇ ਸੀਗੇ, ਮੰਨ ਲਾ ਹੁਣ ਕਿਸੇ ਧੀ ਧਿਆਣੀ ਦੇ ਵਿਆਹ 'ਚ ਵਗ ਗਏ, ਉਹ ਕੀ ਗੱਲ ਕਹਿਣਾ ਵੀ ਭਾਈ ਧੀ ਧਿਆਣੀ ਦਾ ਵਿਆਹ, ਕੰਮ ਕਰੀਏ ਪੁੰਨ ਹੁੰਦਾ।
ਹਾਂ।
ਇਹ ਕਹਾਵਤ ਸੀ ਉਹਨਾਂ ਦੀ, ਖਰਾਬ ਤਾਂ ਕਰਨਾ ਦੂਰ ਦੀ ਗੱਲ ਆ। ਤੇ ਅੱਜ ਕੱਲ੍ਹ ਵਾਲਿਆਂ ਨੂੰ ਤਾਂ ਐਂ ਨਹੀਂ ਪਤਾ ਵੀ ਅਸੀਂ ਕੁੜੀ ਦੇ ਵਿਆਹ ਗਏ ਆ ਕਿ ਮੁੰਡੇ ਦੇ।
ਕਿਉਂ ਹੈ? ਰਾਏ ਤਾਂ ਵਧੀਆ ਤੁਹਾਡੀ।
ਤੁਸੀਂ ਐਂ ਦੇਖ ਲਿਓ, ਪੈਲਸ ਦੇ ਵਿੱਚ ਨਾ ਤਾਂ ਤੁਹਾਨੂੰ ਐਂ ਪਤਾ ਲੱਗੇ ਵੀ ਇਹ ਕੁੜੀ ਵਾਲਿਆਂ ਨੂੰ ਆ, ਨਾ ਤੁਹਾਨੂੰ ਐਂ ਪਤਾ ਲੱਗੇ ਇਹ ਮੁੰਡੇ ਵਾਲਿਆਂ ਨੂੰ ਆ, ਫਰਕ ਹੀ ਕੋਈ ਨਹੀਂ ਰਿਹਾ। ਉਹ ਲੜਾਈਆਂ ਦਾ ਕਾਰਨ ਹੀ ਇਹ ਹੋ ਗਿਆ। ਅੱਗੇ ਕੁੜੀ ਵਾਲਾ ਪਰਿਵਾਰ ਹੁੰਦਾ ਸੀ ਜਿਹੜਾ, ਉਹ ਜੰਨ ਦੀ ਸੇਵਾ ਕਰਦਾ ਸੀ, ਨੀਵਾਂ ਹੋ ਕੇ ਰਹਿੰਦਾ ਸੀ। ਠੀਕ ਹੈ, ਵੀ ਭਾਈ ਆਪਾਂ ਕੁੜੀ ਕੱਤਰੀ ਇੰਨੋਂ ਆਏ ਆ, ਕੋਈ ਉਨੀ ਇੱਕੀ ਗਲਤੀ ਨਾ ਹੋਵੇ ਯਾਰ, ਆਪਾਂ ਧੀ ਧਿਆਣੀ ਦੇ ਕਾਰਜ ਚ ਆਏ ਆ। ਹੁਣ ਅੱਜ ਦੀ ਕਿਸ਼ੋਰ ਮੱਤ ਨੂੰ ਕੀ ਪਤਾ ਵੀ ਧੀ ਧਿਆਣੀ।
ਅੱਗੇ ਪਿੰਡ ਦੀ ਧੀ ਭੈਣ ਨੂੰ ਧੀ ਭੈਣ ਸਮਝਦੇ ਸੀ, ਅਗਲਾ ਕਹਿੰਦਾ ਸੀ ਯਾਰ ਸਾਡੇ ਪਿੰਡ ਦੀ ਕੁੜੀ ਆ। ਆਹ ਕੰਮ ਸੀਗਾ। ਹੁਣ ਇਹ ਜਿਹੜੀਆਂ ਲੜਾਈਆਂ ਪੜਾਈਆਂ ਹੁੰਦੀਆਂ, ਖੱਪ ਪੈਂਦੀ ਐ, ਖੌਰੂ ਖੱਪਾ ਪੈਂਦਾ, ਇਹ ਗੱਲ ਹੋ ਗਈ ਕਿਸ਼ੋਰ ਮੱਤ ਦੀ। ਨਿਆਣੀ ਉਮਰ ਦੇ ਜਵਾਕ ਜਾਣ ਲੱਗ ਗਏ ਜ਼ਿਆਦੇ। ਠੀਕ ਹੈ, ਇੱਕ ਕੰਟਰੋਲ ਰੱਖੀਂ, ਮੇਰੀ ਗੱਲ ਧਿਆਨ ਨਾਲ ਰੱਖ, ਮੰਨੀਂ ਵੀ ਜਿਹੜੇ ਸਿਆਣੇ ਬੰਦੇ ਆ ਉਹਨਾਂ ਨੂੰ ਕਹਿ ਕੇ ਆਈਂ ਸਪੈਸ਼ਲ ਵੀ ਭਾਈ ਤੁਸੀਂ ਚੱਲਿਓ ਪੈਲਸ ਚ ਨਾਲ ਮੂਹਰੇ, ਭਾਈ ਤੁਸੀਂ ਸਾਂਭਿਓ ਕੰਮ। ਠੀਕ ਹੈ, ਘਰੇ ਕੱਲੇ ਕੱਲੇ ਬੰਦੇ ਦੀ ਡਿਊਟੀ ਲਾ ਕੇ ਆਈਂ ਆਪ ਸਿਆਣੇ ਬੰਦਿਆਂ ਦੀ, ਫੇਰ ਕੰਮ ਕੰਟਰੋਲ 'ਚ ਰਹੂ। ਤੇ ਜੇ ਕਾਰਡ ਵੰਡ ਤੇ ਸੋਡੇ ਵਾਲੇ ਸੋਰਾਂ ਜਾਣੇ, ਫੇਰ ਮੈਂ ਤੈਨੂੰ ਦੱਸੀ ਜਾਂਦਾ, ਫੇਰ ਤੇਰਾ ਪਊ ਧੂ ਘੜੀਸਾ,
ਹਾਂ।
<laughs>
ਉਹਨਾਂ ਨੇ ਨਹੀਂ ਦੇਖਣਾ। ਠੀਕ ਹੈ, ਹਾਂ, ਕਿਉਂ ਨਿਆਣੀ ਮੱਤ ਨਿਆਣੀ ਹੁੰਦੀ ਆ, ਜਿਹੜੇ ਕਾਰਡ ਕੂਰਡ ਵੰਡਣੇ ਆ, ਕਹਿਣਾ ਕਹਾਉਣਾ ਆਪ ਜਾਈਂ।
ਰਾਏ ਤਾਂ ਵਧੀਆ ਨਾ। ਠੀਕ।
ਕਦੇ ਜਵਾਕਾਂ ਜਿਹਾਂ ਨੂੰ ਭੇਜਦੇ, ਜਵਾਕ ਜੇ ਪਤਾ ਨਹੀਂ ਕੀ ਕੁਛ ਕਰੇ ਆਉਣਗੇ ਵੰਡ ਵੰਡ ਕੇ, ਤੇ ਸੱਦ ਲਈ ਜਦੋਂ ਜਨਤਾ ਫਣਤਾ, ਫਿਰ ਤੂੰ ਔਖਾ ਹੋਏਗਾ। ਕਿਉਂ ਸੌ ਕੁਛ ਸੋਚਣਾ ਪੈਂਦਾ ਬਾਈ, ਕਾਰਜ ਇਹ ਕਰਨੇ ਬਹੁਤ ਔਖੇ ਆ।
ਉਹ ਡੀਜਿਆਂ ਡੂਜਿਆਂ ਤੇ ਲੜ ਪੈਂਦੇ ਆ ਮੁੜ ਕੇ।
ਆ ਗਾਣਿਆਂ ਜਿਹਾਂ ਪਿੱਛੇ ਸੌ ਕੁਛ ਹੋਇਆ ਕਈ ਥਾਈਂ। ਠੀਕ ਹੈ, ਇਹ ਵੀ ਜੇ ਮੇਰੀ ਗੱਲ ਮੰਨੇ ਤਾਂ ਮੈਂ ਤੈਨੂੰ ਇੱਕ ਰਾਏ ਹੋਰ ਦਿੰਨਾ, ਠੀਕ ਹੈ, ਤੂੰ ਪ੍ਰੋਗਰਾਮ ਰੱਖੀਂ ਇੱਕ ਦਿਨ ਦਾ ਪੈਲਸ ਵਾਲਾ ਟਿਕਾ ਕੇ, ਉਹਦੇ ਚਾਹੇ 2 ਰੁਪਈਏ ਵੱਧ ਲਾ ਦੀਂ। ਐਵੇਂ ਨਾ ਕਿਤੇ ਨਾਲੇ ਪੈਲਸ ਕਰ ਲਈ, ਨਾਲੇ ਘਰੇ ਘੜੀਸੀ ਫਿਰੀਂ ਤਬਲੇ ਵੱਜਦੇ।
ਠੀਕ ਆ।
ਜੇ ਭੈਣ ਨਾਲ ਲੀੜੇ ਹੀ ਕਾਲੇ ਕਰਨੇ ਆ, ਫਿਰ ਪੈਲਸ ਵਾਲੇ ਨੂੰ ਰੁਪਈਏ ਕਾਹਦੇ ਦੇਣੇ ਆ? ਕਿਉਂ ਲਖਵੀਰ?
ਸਹੀ ਆ। ਤਾਂ ਹੀ।
ਉਹਦੇ ਚਾਹੇ 2 ਰੁਪਈਏ ਵੱਧ ਲਾ ਦੀਂ, ਚੰਗਾ ਰਹੇਗਾ।
ਹੁਣ ਤਾਂ ਸਰਪੰਚ ਵਾਲੇ ਗੀਤ ਪਿੱਛੇ ਹੀ ਲੜੀ ਜਾਂਦੇ ਆ।
ਉਹ ਹਾਂ ਲੈ, ਉਹ ਕਹਿੰਦੇ ਵੀ ਉਹ ਹਰੇਕ ਥਾਂ ਵਿਚਾਰਾ ਉਹ ਮਾਫੀਆਂ ਮੰਗੀ ਜਾਂਦਾ ਜਿਹੜੇ ਨੇ ਗਾਤਾ, ਉਹ ਵੀ ਕਸੂਤਾ ਫਸਾਤਾ।
ਹਾਂ।
ਹੁਣ ਕਹਿ ਦਿੰਦੇ ਆ ਚਲਾਓ ਇਹਨੂੰ।
ਚਲਾਓ ਇਹਨੂੰ।
ਉਹ ਕਈ ਵਾਰੀ ਹੁਣ ਆਪਣਾ ਭੈਣ ਭਾਈ ਹੁੰਦੇ ਆ ਉਹ ਵੀ ਯਾਰ, ਆਪਣੀ ਬਾਪਾ ਹੀ ਹੈ ਨਾ।
ਸਰਪੰਚ ਵੀ ਆਪਣਾ ਹੀ ਆ।
ਇਹ ਗੱਲਾਂ ਯਾਰ ਭੈਣ ਦੀਆਂ, ਜੇ ਹੁਣ ਸਾਹਮਣੇ ਬੈਠਾ ਉਹਨੂੰ ਕੋਈ ਕਿਸੇ ਨੇ ਸ਼ਰਾਰਤੀ ਲਵਾਊਗਾ ਹੋਰ।
ਹਾਂ।
ਫਰਕ ਆ, ਤੈਨੂੰ ਮੈਂ ਦੱਸੀ ਜਾਂਦਾ ਵੀ ਕਾਰਡ ਕੂਰਡ ਆਪ ਵੰਡੀਂ, ਠੀਕ ਆ, ਜਵਾਕਾਂ ਜਿਹਾਂ ਨੇ
ਠੀਕ ਆ, ਚੱਲੀਏ ਫਿਰ।
ਚੱਲੀਏ ਫਿਰ।
ਹੋਰ ਚਾਹ ਦੱਸੋ।
ਨਾ, ਨਾ, ਬਸ ਬਾਈ।
ਹੈਂ?
ਠੀਕ ਆ।
ਤੇ
ਬਹਿ ਜਾਂਦੇ, ਆਉਣ ਵਾਲੀ ਆ ਚਾਹ ਪਾਣੀ।
ਕੋਈ ਨਾ, ਕਾਰਡ ਦੇ ਕੇ।
ਬਸ ਤੇ ਪਹੁੰਚਿਓ ਤੁਸੀਂ ਵੀ।
ਕਾਰਡ ਦੇ ਕੇ ਜਾਵਾਂਗੇ।
ਜ਼ਰੂਰ ਬਾਈ, ਲੈ, ਕਾਰਡ ਦੀ ਕੀ ਲੋੜ ਆ? ਦੇਖੋ, ਤੁਸੀਂ ਦੋ ਭਾਈ ਚੱਲ ਕੇ ਆਏ ਹੋ, ਕਾਰਡ ਏਦੂੰ ਵੱਡਾ ਨਹੀਂ। ਠੀਕ ਆ, ਫੋਨ ਮਾਰ ਦੀਂ ਜਦੋਂ ਮਰਜ਼ੀ।
ਨਹੀਂ ਨਹੀਂ, ਫੇਰ ਵੀ ਕਾਰਡ ਤਾਂ
ਨਹੀਂ ਨਹੀਂ ਨਹੀਂ, ਦੇਖ ਕਾਰਡ ਦਾ ਮੈਂ ਤੈਨੂੰ ਦੱਸਦਾ, ਤੂੰ ਕੰਮ 'ਚ ਰੁੱਝਿਆ ਐਵੇਂ ਆ, ਐਵੇਂ ਗੱਡੀਆਂ ਭੇਡਾਂ, ਟ੍ਰੈਫਿਕ ਦਾ ਕੰਮ ਆ, ਖੁਸ਼ੀ ਨੂੰ ਭੱਜਿਓ। ਜਿਹੜੀ ਆਪਾਂ ਜ਼ਬਾਨ ਚੋਂ ਹਾਂ ਕਹਿਤੀ, ਹਾਂ ਹੀ ਹੈ। ਠੀਕ ਹੈ, ਬੇਫਿਕਰ ਹੋ ਜਾ, ਖੁਸ਼ੀ ਨੂੰ ਭੱਜੀਂ, ਸਮਾਂ ਦੀ ਕੰਮ ਧੰਦਾ ਹੋਇਆ ਮੈਨੂੰ ਦੱਸੀਂ।
ਠੀਕ ਹੈ।
ਤੂੰ ਨਾ ਛੱਡ ਕੇ ਆਈਂ।
ਚੰਗਾ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਚੰਗਾ ਵੀ Lakhvir.
ਚੰਗਾ ਜੀ।
ਠੀਕ ਹੈ।